ਗੁਲਾਬ ਸਿੰਘ, ਮੈਂ ਜਿਉਂਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਰਾਮਪੁਰੇ ਬਲਾਕ ਦਾ, ਜੋ ਕਿ ਰਾਤ ਦੀ ਪੁਲਿਸ 2 ਵਜੇ ਤੋਂ ਲੱਗੀ ਆ ਆਗੂਆਂ ਦੇ ਘਰਾਂ ਦੇ ਵਿੱਚ ਛਾਪੇ ਮਾਰਨ, ਲਗਾਤਾਰ ਹੀ ਲੱਗੀ ਹੋਈ ਆ। ਪਹਿਲਾਂ ਜੇਠੂਕਾ ਦੇ ਪ੍ਰਧਾਨ ਦੇ ਝੰਡਾ ਸਿੰਘ ਦੇ ਘਰੇ ਛਾਪਾ ਮਾਰਿਆ ਉਹਨਾਂ ਨੇ, ਉੱਥੇ ਵੀ ਲੋਕਾਂ ਨੇ ਪੂਰੇ ਗੱਡੀ ਗੱਡੀ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ। ਹੁਣ ਜਿਹੜਾ 4 ਵਜੇ ਇੱਥੇ ਜਿਉਂਦ ਪਿੰਡ 4:30 ਵਜੇ ਆਪਣੇ ਮੇਰੇ ਘਰ ਕੋਲੇ ਆ ਕੇ ਪੁਲਿਸ ਬਹੁਤ ਵੱਡੀ ਗਿਣਤੀ ਵਿੱਚ ਖੜੀ ਆ ਕੇ, ਪਰ ਜਦੋਂ ਇੱਧਰ ਲੋਕਾਂ ਨੂੰ ਜਨਤਾ ਨੂੰ ਪੂਰੇ ਸੁਨੇਹਾ ਲੱਗਿਆ ਇਸ ਗੱਲ ਦਾ, ਜਨਤਾ ਵੱਡੀ ਗਿਣਤੀ ਵਿੱਚ ਇਕੱਠੀ ਹੋਈ ਆ, ਖੜੀ ਆ ਜਨਤਾ ਬਹੁਤ ਇਕੱਠੀ ਹੋਈ ਹੋਈ, ਪਰ ਪੁਲਿਸ ਦੀ ਐਡੀ ਮਾੜੀ ਕਰਤੂਤ ਜਿਹੜੀ ਉਹਦੀ ਨਿੰਦਾ ਯੋਗ ਕਰਨ ਵਾਲੀ ਆ। ਸਾਡੇ ਉਹ ਘਰਾਂ ਦੀਆਂ ਕੰਧਾਂ ਟੱਪ ਕੇ ਅੰਦਰ ਵੜੇ ਆ, ਜਾਣੀ ਇਹੋ ਜਿਹੀ ਕਰਤੂਤ ਆਪਦੀ ਖਣਾ ਕੇ ਗਏ ਆ। ਪਰ ਜਦੋਂ ਇੱਧਰੋਂ ਲੋਕ ਇਕੱਠੇ ਹੋ ਗਏ ਫਿਰ ਉਹਨਾਂ ਨੂੰ ਮੁੜਮੀਆਂ ਕੰਧਾਂ ਟੱਪਣੀਆਂ ਬਹੁਤ ਔਖੀਆਂ ਹੋ ਗਈਆਂ ਸੀਗੀਆਂ। ਪਰ ਇਹਨਾਂ ਕੋਲੇ ਕੋਈ ਵਾਰੰਟ ਨਹੀਂ, ਕੁਛ ਨਹੀਂ, ਪਰ ਇਸ ਲੋਟ ਐ ਕੰਧਾਂ ਟੱਪ ਕੇ ਪੁਲਿਸ ਦਾ ਵੜਨ ਦਾ ਕੋਈ ਅਧਿਕਾਰ ਹੀ ਨਹੀਂਗਾ। ਠੀਕ ਆ, ਘਰ ਘੇਰ ਲੈਣ, ਹੋਰ ਘਰ ਲੈਣ, ਲੋਕ ਖੜੇ ਆ ਜਾਣਗੇ ਲੋਕ, ਪਰ ਇਹ ਹੱਕ ਨਹੀਂ ਬਣਦਾ। ਪਰ ਆ ਲੋਕਾਂ ਨੇ ਆ ਕੇ ਭਰਾਵੋ ਉਹਨਾਂ ਨੂੰ ਦਵੱਲਿਆ, ਘੜੇਲੇ ਵਾਲੇ ਰਾਹ ਭੱਜ ਗਏ ਹੋ ਕੇਰਾਂ। ਤੇ ਪਰ ਅਸੀਂ ਸਾਰੇ ਹੀ ਪਿੰਡਾਂ ਨੂੰ ਹੋਰ ਵੀ ਸੁਨੇਹਾ ਲਾਉਣਾ ਚਾਹੁੰਦੇ ਆ, ਜਿੱਥੇ ਜਿੱਥੇ ਵੀ ਇਹ ਜਾਣਗੇ, ਐਂ ਜਿਵੇਂ ਜਿਉਂਦ ਪਿੰਡ ਦੇ ਵਿੱਚ ਹੜ੍ਹ ਬਣ ਕੇ ਲੋਕ ਇੱਕ ਮਿੰਟ ਦੇ ਵਿੱਚ ਇਕੱਠੇ ਹੋ ਗਏ 4 ਵਜੇ ਇੱਕ ਕਾਲ ਤੇ, ਐਂ ਇਕੱਠੇ ਹੋ ਜਾਣ। ਸਾਰੇ ਪਿੰਡਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਤੇ ਨਾਲ ਸਾਰੇ ਪਿੰਡਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਜੋ ਕਿ ਆਪਾਂ ਚੰਡੀਗੜ੍ਹ ਦੇ ਵਿੱਚ ਜਾਣਾ ਅੱਜ, ਉਹ ਜਾਣਾ ਹਰ ਹਾਲਤ ਚੰਡੀਗੜ੍ਹ, ਆਪਾਂ ਕਿਸੇ ਗੱਲੋਂ ਨਹੀਂ ਰੁਕਣਾ, ਕਿ ਕੋਈ ਪੁਲਿਸ ਦਾ ਦਬਾਅ ਨਹੀਂ ਮੰਨਣਾ, ਕੋਈ ਡਰ ਨਹੀਂ ਮੰਨਣਾ, ਕੋਈ ਝੇਪ ਨਹੀਂ ਮੰਨਣੀ। ਇਸ ਕਰਕੇ ਨੌਜਵਾਨਾਂ ਨੂੰ, ਸਾਰੇ ਹੀ ਨਗਰਾਂ ਨੂੰ ਮੈਂ ਤਾਂ ਇਹੀ ਬੇਨਤੀ ਕਰਦਾਗਾ ਇਸ ਕਰਕੇ ਵੀ ਵੱਡੀ ਗਿਣਤੀ ਵਿੱਚ ਭਰਾਵੋ, ਜੇ ਸਾਡੇ ਤੇ ਐਂ ਚੜ੍ਹ ਕੇ ਆਉਂਦੇ ਆ ਇਹ, ਫਿਰ ਅਸੀਂ ਐਂ ਘਰਾਂ 'ਚ ਵੜ ਕੇ ਤਾਂ ਉਹ ਕਹਿਣਗੇ ਡਰ ਗਏ ਇਹ ਲੋਕ, ਪਰ ਜੇ ਐਂ ਚੜ੍ਹ ਕੇ ਆਉਂਦੇ ਆ ਉਦੋਂ ਦੁੱਗਣੇ ਹੋ ਕੇ ਜਾਈਏ, ਅਸੀਂ ਦੁੱਗਣੇ ਦੇ ਵੀ ਤਿੱਗਣੇ ਹੋ ਕੇ ਜਾਈਏ। ਇਹ ਸੁਨੇਹਾ ਦਿੰਦੇ ਆ ਅਸੀਂ ਸਾਰੇ ਨਗਰਾਂ ਨੂੰ ਵੀ ਵੱਡੀ ਗਿਣਤੀ ਵਿੱਚ ਚੰਡੀਗੜ੍ਹ ਜਾਣਾਗਾ ਤੇ ਸਾਡੀ ਵੀ ਅੱਜ ਚੰਡੀਗੜ੍ਹ ਨੂੰ ਪੂਰੀ ਤਿਆਰੀ ਆ। ਪੰਜ ਟਰਾਲੀਆਂ ਸਾਡੀਆਂ ਤਿਆਰ ਖੜੀਆਂ ਗਈਆਂ, ਸਾਰਾ ਪ੍ਰਬੰਧ ਅਸੀਂ ਲੈ ਕੇ ਜਾਵਾਂਗੇ। ਵੱਡੀ ਗਿਣਤੀ ਵਿੱਚ ਸਾਡੇ ਨੌਜਵਾਨ ਤੇ ਸਮੇਤ ਸਾਡੀਆਂ ਮਾਵਾਂ ਭੈਣਾਂ ਅੱਜ ਚੰਡੀਗੜ੍ਹ ਨੂੰ ਜਾਣਗੀਆਂ। ਇਸ ਕਰਕੇ ਸਾਰੇ ਹੀ ਪਿੰਡਾਂ ਨੂੰ ਸੁਨੇਹਾ ਹੈਗਾ ਵੀ ਕੋਈ ਪੁਲਿਸ ਦਾ ਦਬਾਅ ਨਹੀਂ ਮੰਨਣਾ ਭਰਾਵੋ, ਵੱਡੀ ਗਿਣਤੀ ਵਿੱਚ ਚੰਡੀਗੜ੍ਹ ਨੂੰ ਚੱਲੋ। ਦੇਖਾਂਗੇ ਜਿੱਥੇ ਕੋਈ ਨਾਕੇ ਹੋਏ ਕੀ ਕਰਨਗੇ, ਭੰਨਾਂਗੇ ਨਾਕੇ ਨੂਕੇ ਇਹਨਾਂ ਦੇ, ਪਹੁੰਚਾਂਗੇ ਚੰਡੀਗੜ੍ਹ। ਜਿਹੜਾ ਮੁੱਖ ਮੰਤਰੀ ਦੇ ਧੌਣ 'ਚ ਕਿੱਲਾ ਗਾ ਉਹ ਕੱਢ ਕੇ ਆਵਾਂਗੇ, ਹਰ ਹਾਲਤ ਕੱਢ ਕੇ ਆਵਾਂਗੇ।
ਤੇ ਪ੍ਰਧਾਨ ਜੀ, ਤੁਸੀਂ ਦੇਖ ਰਹੇ ਹੋ ਜੀ ਪ੍ਰਸ਼ਾਸਨ ਦਾ ਰਵੱਈਆ ਵੀ ਜਥੇਬੰਦੀ ਲਹਿਰ ਨੂੰ ਦਬਾਉਣਾ ਚਾਹੁੰਦੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਹਕੂਮਤਾਂ ਜੇ ਕੋਈ ਵੀ ਹੋਣਗੀਆਂ, ਹਕੂਮਤਾਂ ਜਦੋਂ ਲੋਕਾਂ ਦੀਆਂ ਵੋਟਾਂ ਮੁੱਸ ਕੇ ਬਹਿ ਜਾਂਦੀਆਂ, ਪਹਿਲਾਂ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡਾ ਆਹ ਕੁਛ ਕਰਾਂਗੇ, ਐਂ ਕਰਾਂਗੇ, ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਆ। ਵੋਟਾਂ ਵਾਲੇ ਜ਼ਰੂਰ ਕਹਿੰਦੇ ਆ, ਜਦੋਂ ਵੋਟਾਂ ਲੋਕਾਂ ਤੋਂ ਮੁੱਸ ਲਈਆਂ ਇਹਨਾਂ ਨੇ, ਮੁੜ ਕੇ ਲੋਕਾਂ ਦੀ ਬਾਂਹ ਨਹੀਂ ਫੜਦੇ। ਇਹ ਹਕੂਮਤ ਕੋਈ ਵੀ ਹੈ, ਇਹ ਜ਼ਬਰ 'ਚ ਹੀ ਆਉਂਦੀ ਆ ਹਕੂਮਤ, ਚਾਹੇ ਤੂੰ ਪਹਿਲਾਂ ਵਾਲੀਆਂ ਹਕੂਮਤਾਂ ਚਾਹੇ ਇਹ ਹਕੂਮਤ ਆ। ਇਸ ਕਰਕੇ ਇਹਨਾਂ ਤੋਂ ਕੋਈ ਬਹੁਤੇ ਵੋਟ ਬਟੋਰੂ ਪਾਰਟੀਆਂ ਤੋਂ ਨਾ ਝਾਕ ਰੱਖੋ, ਇਹ ਲਹਿਰਾਂ ਨੂੰ ਦਬਾਉਂਦੀਆਂ ਹੁੰਦੀਆਂ ਗੀਆਂ, ਪਰ ਲਹਿਰਾਂ ਤਾਂ ਇਦੋਂ ਗਾਹਾਂ ਵੱਧਦੀਆਂ ਹੁੰਦੀਆਂ ਜੇ ਇਹੋ ਜਿਹੇ ਕੋਈ ਹਾਲਤ ਕਰਨਗੀਆਂ ਇਹ। ਜਿਹੇ ਜਿਹੇ ਮੁੱਖ ਮੰਤਰੀ ਦੇ ਕੱਲ੍ਹ ਦੇ ਬਿਆਨ ਆ, ਉਹ ਤਾਂ ਬਹੁਤ ਨਿੰਦਣਯੋਗ ਆ। ਇਹ ਤਾਂ ਲਹਿਰਾਂ ਇਦੋਂ ਦੁੱਗਣੀਆਂ ਤਿੱਗਣੀਆਂ ਹੋ ਕੇ ਨਿਕਲਣਗੀਆਂ। ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿੰਨਾ ਮਰਜ਼ੀ ਛਾਪੇ ਮਾਰ ਲੇ ਪੁਲਿਸ, ਜਿੰਨਾ ਮਰਜ਼ੀ ਸਾਡੇ ਆਗੂ ਨੂੰ ਫੜ ਕੇ ਅੰਦਰ ਦੇ ਤੇ ਫੇਰ ਕਿਹੜੇ ਇਹ ਲਹਿਰਾਂ ਦਬ ਜਾਣਗੀਆਂ। ਜਿੰਨੇ ਮਰਜ਼ੀ ਸਾਡੇ ਸ਼ਹੀਦ ਕਰਦੇ ਮਾਰਦੇ, ਕੋਈ ਦਿੱਕਤ ਨਹੀਂ ਸਾਨੂੰ ਤਾਂ। ਇਹ ਤਾਂ ਲਹਿਰਾਂ ਨੂੰ ਤਾਂ ਉਦੋਂ ਬਾਅਦ ਉਹ ਪਊਗਾ, ਸਾਡੇ ਤਾਂ ਖੂਨ ਪੈਣਾ ਜੜ੍ਹਾਂ ਦੇ ਵਿੱਚ ਜਦੋਂ ਐ ਕੋਈ ਸਾਡਾ ਸ਼ਹੀਦ ਦਾ ਕਿਸੇ ਦਾ ਖੂਨ ਡੁੱਲੂਗਾ। ਇਸ ਕਰਕੇ ਅਸੀਂ ਤਾਂ ਅਮਰਵੇਲ ਵਾਂਗੂ ਵਧਾਂਗੇ, ਲਾ ਲੇ ਜ਼ੋਰ ਜਿੰਨਾ ਮਰਜ਼ੀ ਹਕੂਮਤ ਲਾ ਲੇ, ਅਸੀਂ ਤਾਂ ਵਧਾਂਗੇ।